ਤੇ MSP ਤੇ ਕੀ ਭਾਰ ਪੈ ਰਿਹਾ ਉਹਨੂੰ?
MSP ਤਾਂ ਮਿਲ ਰਹੀ ਹੈ ਤੁਹਾਨੂੰ?
ਕਿੱਥੇ ਮਿਲ ਰਹੀ ਹੈ?
ਨਹੀਂ ਮਿਲ ਰਹੀ।
ਨਹੀਂ ਮਿਲ ਰਹੀ ਜੀ।
ਤੁਸੀਂ ਕੀ ਉਗਾਉਂਦੇ ਹੋ?
ਅਸੀਂ MSP ਨੂੰ ਲਾਉਣਾ ਚਾਹੁੰਦੇ ਹਾਂ।
ਨਹੀਂ ਨਹੀਂ, ਤੁਸੀਂ ਖੇਤਾਂ 'ਚ ਕੀ ਉਗਾਉਂਦੇ ਹੋ?
ਅਸੀਂ ਸਾਰਾ ਕੁਝ ਉਗਾਉਂਦੇ ਹਾਂ।
ਤੁਸੀਂ ਦੇਖ ਰਹੇ ਹੋ Punjab Tak ਤੇ ਅੱਜ ਕਿਸਾਨ ਮੋਰਚੇ ਨੇ ਟਰੈਕਟਰ ਮਾਰਚ ਆਯੋਜਿਤ ਕਰਨੇ ਦਾ ਫੈਸਲਾ ਕੀਤਾ ਹੈ। ਅਸੀਂ ਇਸ ਵੇਲੇ ਮੌਜੂਦ ਹਾਂ ਡੇਰਾਬੱਸੀ ਦੇ ਵਿੱਚ, ਜਿਹੜਾ ਚੰਡੀਗੜ੍ਹ ਅੰਬਾਲਾ ਨੈਸ਼ਨਲ ਹਾਈਵੇ ਨੂੰ ਕਨੈਕਟ ਕਰਦਾ ਹੈ। ਤੇ ਦੇਖੋ ਤੁਸੀਂ, ਇਹ ਸੀਨ ਤੁਹਾਨੂੰ ਨਜ਼ਰ ਆ ਰਿਹਾ ਅੰਬਾਲਾ ਚੰਡੀਗੜ੍ਹ ਐਕਸਪ੍ਰੈਸ ਵੇ ਦੇ ਵਿੱਚ ਤੇ ਬਹੁਤ ਸਾਰੇ ਫਾਰਮਰ ਯੂਨੀਅਨ ਲੀਡਰਸ ਇੱਥੇ ਮੌਜੂਦ ਨੇ, ਟਰੈਕਟਰ ਲੈ ਕੇ ਹੁਣ ਸੜਕਾਂ 'ਤੇ ਪਹੁੰਚੇ ਨੇ। ਗੱਲਬਾਤ ਕਰਦੇ ਹਾਂ ਕਿਸਾਨ ਆਗੂਆਂ ਦੇ ਨਾਲ। ਤੁਸੀਂ ਆਪਣਾ ਨਾਮ ਦੱਸੋ ਜੀ, ਕਿਹੜੀ ਜਥੇਬੰਦੀ ਤੋਂ ਤੁਸੀਂ ਬਿਲੋਂਗ ਕਰਦੇ
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਮੈਂ ਮਨਪ੍ਰੀਤ ਸਿੰਘ ਅਮਲਾਲਾ, ਭਾਰਤੀ ਕਿਸਾਨ union Lakhowal, executive member Punjab. ਹਾਂਜੀ,
ਹੋ? ਅੱਜ ਦਾ ਜਿਹੜਾ ਟਰੈਕਟਰ ਮਾਰਚ ਹੈ ਤੁਹਾਡਾ, ਥੋੜਾ ਜਿਹਾ ਡਿਟੇਲ ਤੇ ਦੱਸੋ ਕੀ ਕੀ ਹੋਏਗਾ।
ਇਹ ਟਰੈਕਟਰ ਮਾਰਚ ਨਹੀਂ ਹੈ, ਸਿਰਫ ਜਿਹੜੀਆਂ ਸਾਡੀ ਕਿਸਾਨ ਅੰਦੋਲਨ ਦੌਰਾਨ ਰਹਿੰਦੀਆਂ ਮੰਗਾਂ ਸੀ, SKM ਵੱਲੋਂ ਫੈਸਲਾ। ਇਹ ਸਿਰਫ ਮੋਦੀ ਨੂੰ ਅਸੀਂ ਟ੍ਰੇਲਰ ਦਿਖਾਣਾ ਅੱਜ, ਸਿਰਫ ਟਰੈਕਟਰ ਸਾਈਡਾਂ ਤੇ ਖੜੇ ਕਰਨੇ ਆ ਵੀ ਅਸੀਂ ਕਦੇ ਵੀ ਦਿੱਲੀ ਆ ਸਕਦੇ ਹਾਂ, ਟਰੈਕਟਰ ਤਿਆਰ ਆ। ਵੀ ਜਿਹੜੀਆਂ ਇਹ ਤੁਸੀਂ ਰੋਕਾਂ ਲਾਈਆਂ, ਇਹ ਬਿਲਕੁਲ ਨਹੀਂ ਫਿਰ ਬਚਣਗੀਆਂ। ਤੇ
ਅੱਛਾ, ਥੋੜੀ ਜੀ ਮੰਗਾਂ ਜਿਹੜੀਆਂ ਹੈਗੀਆਂ ਤੁਹਾਡੀਆਂ, ਉਹਨਾਂ ਦੀ ਜਾਣਕਾਰੀ ਦੇ ਦਿਓ।
ਸਾਡੀ ਇੱਕ ਤਾਂ ਮੁਕੰਮਲ ਕਰਜ਼ਾ ਕਿਸਾਨ ਮਜ਼ਦੂਰਾਂ ਦਾ ਮਾਫ ਕਰਨਾ ਚਾਹੀਦਾ, ਜਿਵੇਂ ਕਾਰਪੋਰੇਟ ਘਰਾਣਿਆਂ ਦਾ ਕਰ ਰਹੇ ਹੈ ਉਹ। ਤੇ ਇੱਕ MSP ਦੇ ਕਮੇਟੀ ਦਾ ਵਾਅਦਾ ਕੀਤਾ ਸੀ, ਇੱਕ ਲਖੀਮਪੁਰ ਖੀਰੀ ਦੇ ਸ਼ਹੀਦਾਂ ਨੂੰ ਇਨਸਾਫ ਤੇ ਇੱਕ ਮੁਆਵਜ਼ੇ, ਜਿਹੜੇ ਕਿਸਾਨ ਅੰਦੋਲਨ ਦੌਰਾਨ ਸ਼ਹੀਦ ਹੋਏ ਉਹਨਾਂ ਨੂੰ ਨੌਕਰੀਆਂ ਦੇ ਮੁਆਵਜ਼ੇ, ਉਹ ਪੈਂਡਿੰਗ ਹੈਗਾ ਜੀ। ਤੇ ਜਿਹੜੇ 60 ਸਾਲ ਤੋਂ ਉੱਪਰ ਹੈ ਕਿਸਾਨ ਤੇ ਮਜ਼ਦੂਰ, ਉਹਨਾਂ ਨੂੰ ਪੈਨਸ਼ਨ ਲੱਗਣੀ ਚਾਹੀਦੀ ਹੈ, ਇੱਕ ਫਸਲੀ ਬੀਮਾ ਯੋਜਨਾ ਤੇ ਇਦਾਂ ਦੀਆਂ ਕਾਫੀ ਮੰਗਾਂ ਹੈਗੀਆਂ ਜਿਹੜੀਆਂ ਸਾਡੀ ਪੈਂਡਿੰਗ ਰਹਿੰਦੀ ਸੀ। ਉਹ 2-3 ਸਾਲ ਹੋ ਗਏ, ਹਲੇ ਤੱਕ ਕੋਈ ਉਹਨਾਂ ਤੇ ਕਾਰਵਾਈ ਨਹੀਂ, ਕੋਈ ਕਮੇਟੀ ਦੀ ਮੀਟਿੰਗ ਨਹੀਂ ਹੋਈ। ਤੇ ਅਸੀਂ ਉਹ ਮੰਗਾਂ ਮਨਾਉਣ ਲਈ ਜਿਹੜਾ 14 ਮਾਰਚ ਨੂੰ ਦਿੱਲੀ ਇੱਕ ਕਿਸਾਨ ਮਹਾਪੰਚਾਇਤ ਕਰ ਰਹੇ ਹਾਂ।
ਅੱਛਾ, ਜਿਹੜੀ 14 ਮਾਰਚ ਨੂੰ ਮਹਾਪੰਚਾਇਤ ਹੋ ਰਹੀ ਹੈ, ਉਹਦੇ 'ਚ ਟਰੈਕਟਰ ਜਾਣਗੇ ਜਾਂ ਤੁਸੀਂ ਆਪਣਾ ਕੋਈ ਹੋਰ ਵਸੀਲਾ ਕਰਕੇ ਜਾਓਗੇ?
ਹਲੇ ਤੱਕ ਤਾਂ ਜਿਹੜਾ 14 ਮਾਰਚ ਦੀ ਹੈਗੀ ਹੈ, ਉਹ ਸਾਡਾ ਇਦਾਂ ਹੀ ਜਾਣ ਦਾ ਕਾਰਾਂ ਬੱਸਾਂ ਰਾਹੀਂ, ਅਗਰ ਜ਼ਰੂਰਤ ਪਈ ਤਾਂ ਟਰੈਕਟਰ ਵੀ ਤਿਆਰ ਹੈ, ਇਹ ਦਿਖਾਇਆ ਹੈ ਅਸੀਂ ਅੱਜ।
ਅੱਛਾ, ਜਿਹੜੀ ਦੂਜੀ ਜਥੇਬੰਦੀ ਹੈ ਜਿਨ੍ਹਾਂ ਨੇ ਦਿੱਲੀ ਚਲੋ ਮਾਰਚ ਇਸ ਵੇਲੇ ਦੋ ਥਾਂ ਤੇ ਲਾਇਆ ਹੋਇਆ, ਉਹਨਾਂ ਨੂੰ ਰੋਕਿਆ ਹੋਇਆ, ਤੁਹਾਡੀ ਉਹਨਾਂ ਦੇ ਨਾਲ ਕੋਈ ਗੱਲਬਾਤ ਹੈ? ਕਿਉਂਕਿ ਤੁਹਾਡਾ SKM ਨੇ ਇੱਕ 6 ਮੈਂਬਰੀ ਕਮੇਟੀ ਬਣਾਈ ਸੀ ਕਿ ਉਹਨਾਂ ਦੇ ਨਾਲ ਤਾਲਮੇਲ ਕੀਤਾ ਜਾਏਗਾ, ਕੋਈ ਡਿਵੈਲਪਮੈਂਟ ਹੋਈ?
ਨਹੀਂ, ਉਹ ਕਮੇਟੀ ਦੱਸੇਗੀ ਹਲੇ ਜੋ ਵੀ ਹੈਗਾ, ਹਲੇ ਹੁਣੀ ਬਣੀ ਹੈ, ਕੋਈ ਇੰਨਾ ਚੱਲ ਇੰਨੀ ਜਲਦੀ ਹੋ ਵੀ ਨਹੀਂ ਸਕਦਾ। ਇੱਕ ਸਾਡਾ ਉੱਥੇ ਕਿਸਾਨ ਸ਼ਹੀਦ ਹੋਇਆ, ਉਧਰ ਵੀ ਥੋੜਾ ਜਿਹਾ ਉਲਝੇ ਹੋਏ ਆ ਵੀ ਚਲੋ ਜਦ ਤੱਕ ਆਪਾਂ ਕਿਸਾਨ ਮਹਾਪੰਚਾਇਤ ਕਰਨੀ ਆ, ਉਦੋਂ ਤੱਕ ਮੇਰੇ ਹਿਸਾਬ ਨਾਲ ਗੱਲਬਾਤ ਸਿਰੇ ਚੜ ਜਾਏਗੀ। ਅਸੀਂ ਮੇਰੇ ਖਿਆਲ ਇਕੱਠੇ ਹੀ ਜਾਵਾਂਗੇ ਦਿੱਲੀ।
ਤਾਂ ਫਿਰ ਸਾਡੀ ਗੱਲਬਾਤ ਹੋਈ ਕਿਸਾਨ ਆਗੂਆਂ ਦੇ ਨਾਲ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਨਾ ਦੱਸੋ ਆਪਣਾ, ਨਾ ਦੱਸੋ।
ਹਾਂਜੀ, ਮੇਰਾ ਨਾਮ ਗੁਰਚਰਨ ਸਿੰਘ ਸੈਣੀ, ਪਿੰਡ ਜਵਾਹਰਪੁਰ,
ਹਾਂ,
ਮੈਂ ਇਹ ਕਹਿਣਾ ਚਾਹੁੰਦਾ ਕਿ ਜਦੋਂ 10 ਲੱਖ ਕਨੈਕਸ਼ਨ ਰਸੋਈਆਂ ਦੇ ਦੇ, 10 ਲੱਖ ਕਨੈਕਸ਼ਨ ਟਿਊਬਵੈੱਲਾਂ ਦੇ ਇੱਥੇ ਪਾਣੀ ਦੇ, ਤੇ MSP ਤੇ ਕੀ ਪਾਰ ਪੈ ਰਿਹਾ ਉਹਨੂੰ?
MSP ਤਾਂ ਮਿਲ ਰਹੀ ਹੈ ਤੁਹਾਨੂੰ?
ਕਿੱਥੇ ਮਿਲ ਰਹੀ ਹੈ?
ਨਹੀਂ ਮਿਲ ਰਹੀ ਹੈ?
ਨਹੀਂ ਮਿਲ ਰਹੀ ਜੀ।
ਤੁਸੀਂ ਕੀ ਉਗਾਉਂਦੇ ਹੋ?
ਅਸੀਂ MSP ਨੂੰ ਲਾਉਣਾ ਚਾਹੁੰਦੇ ਹਾਂ।
ਨਹੀਂ ਨਹੀਂ, ਤੁਸੀਂ ਖੇਤਾਂ 'ਚ ਕੀ ਉਗਾਉਂਦੇ ਹੋ?
ਅਸੀਂ ਸਾਰਾ ਕੁਝ ਉਗਾਉਂਦੇ ਹਾਂ।
ਜ਼ਰਾ ਦੱਸ ਦਿਓ ਸਾਨੂੰ। ਕਣਕ ਝੋਨਾ?
ਕਣਕ, ਝੋਨਾ।
ਕਣਕ ਝੋਨੇ ਤੇ MSP ਮਿਲਦੀ ਹੈ?
ਹਾਂਜੀ।
ਤੇ ਕਿਹੜੀਆਂ ਫਸਲਾਂ ਹੋਰ ਹੈਗੀਆਂ ਜਿਨ੍ਹਾਂ ਤੋਂ ਤੁਸੀਂ MSP ਚਾਹੁੰਦੇ ਹੋ?
ਆਪਣਾ ਮੂਲੀ ਤੇ ਗਾਜਰ ਤੇ ਸਭ ਕਾਸ਼ੀ ਤੇ ਚਾਹੀਦੇ।
ਨਾ ਤੇ ਇਹ ਅੱਛਾ, ਭਗਵੰਤ ਮਾਨ ਹੋਰਾਂ ਨੇ ਵੀ ਚੋਣਾਂ ਤੋਂ ਪਹਿਲਾਂ ਦੱਸਿਆ ਸੀ ਕਿ ਅਸੀਂ ਵੀ 23 ਫਸਲਾਂ 'ਚ MSP ਦਵਾਂਗੇ।
ਹਾਂਜੀ।
ਤਾਂ ਉਹਨਾਂ ਮੂੰਗੀ ਵੀ ਤੁਸੀਂ ਮੈਨੂੰ ਲੱਗਦਾ ਲਾਈ ਸੀ, ਉਹਦਾ ਕੀ ਹੋਇਆ ਤੁਹਾਨੂੰ ਦੱਸੋ।
ਹਾਂਜੀ, ਹਾਂਜੀ। ਨਹੀਂ ਜੀ, ਮੂੰਗੀ ਦਾ ਕੋਈ ਲਾਭ ਨਹੀਂ ਹੋਇਆ ਸਾਨੂੰ।
ਅੱਛਾ, ਨਹੀਂ ਚੱਕੀ ਤੁਹਾਡੀ?
ਨਹੀਂ ਜੀ, ਨਹੀਂ ਚੱਕੀ। ਨਹੀਂ ਜੀ।
ਤੁਸੀਂ ਕਿੰਨੀ ਲਾਈ ਸੀ, ਕਿੰਨੀ ਚੱਕੀ ਹੋਈ?
ਮੈਂ 5 ਏਕੜ ਬੀਜੀ ਸੀ, ਮੇਰੀ ਨਹੀਂ ਚੱਕੀ ਹੈ।
ਅੱਛਾ, ਤੁਹਾਨੂੰ ਪੈਸਾ ਨਹੀਂ ਮਿਲਿਆ ਉਹਦਾ?
ਨਹੀਂ ਜੀ ਮਿਲਿਆ।
ਨੁਕਸਾਨ ਹੋਇਆ।
ਹਾਂਜੀ।
ਤੋ ਕਿਸਾਨ ਆਪਣੇ ਨੁਕਸਾਨ ਦੀ ਗੱਲ ਕਰ ਰਹੇ ਹਨ ਕਿਉਂਕਿ ਮੂੰਗੀ ਲਾਈ ਸੀ ਤੇ ਮੂੰਗੀ ਦਾ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋਇਆ।
ਕੋਈ ਨਾ, ਪਿੱਛੇ ਹੋ ਜਾ, ਪਿੱਛੇ ਹੋ ਜਾ ਬਸ।
ਹੋਰ ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ, ਤੁਸੀਂ ਨਾਂ ਦੱਸ ਦਿਓ ਆਪਣਾ, ਜਥੇਬੰਦੀ ਕਿਹੜੀ ਹੈ ਤੁਹਾਡੀ?
ਮੇਰਾ ਅਵਤਾਰ ਸਿੰਘ, SKM ਤੇ ਮੈਂ ਇਲੈਕਸ਼ਨ ਵੀ ਲੜਿਆ ਡੇਰਾਬੱਸੀ ਹਲਕੇ ਤੋਂ, ਰਾਜੇਵਾਲ, ਬਲਵੀਰ ਸਿੰਘ ਰਾਜੇਵਾਲ ਦੀ ਜਥੇਬੰਦੀ ਹੈ ਸਾਡੀ। SKM ਦੀ ਕਾਲ ਸੀਗੀ ਅੱਜ। SKM ਵੱਲੋਂ ਸਾਰੇ ਕਿਸਾਨਾਂ ਨੂੰ ਕਿਹਾ ਗਿਆ ਵੀ ਜਿਹੜੇ ਆਪਣੇ ਉਹ ਮੁੰਡੇ ਦੀ ਖਨੌਰੀ ਬਾਰਡਰ ਤੇ ਮੌਤ ਹੋਈ ਆ, ਉਹਦੇ ਅਫਸੋਸ 'ਚ ਸਾਡੇ SKM ਨੇ ਕਾਲ ਦੀ ਸੀਗੀ ਵੀ ਅੱਜ ਟਰੈਕਟਰ ਮਾਰਚ ਕਰਨਾ, ਸਾਈਡ ਮਾ ਲਾ ਕੇ ਅਫਸੋਸ ਕਰਨਾ, ਨਾ ਕਿ ਕੋਈ ਰੋਡ ਬਲੌਕ ਕਰਨਾ, ਨਾ ਕੁਝ ਨਹੀਂ ਕਰਿਆ। ਇਸ ਕਰਕੇ ਜਿਹੜੀ ਆਪਣੀ ਪੰਜਾਬ ਕੀ ਸਰਕਾਰ ਆ, ਵੈਸੇ ਜਿੱਤਰੋ ਹਰਿਆਣੇ ਕੇ ਵਿੱਚ 5, 6, 7 ਫਸਲਾਂ ਪਰ ਖੱਟੜ ਸਰਕਾਰ ਵੀ MSP ਦੇ ਰਹੀ ਆ, ਤੇ ਭਗਵੰਤ ਮਾਨ ਨੇ ਬੀਬੀ ਉਹ ਮੰਤਰੀ ਸੀਗੀ, ਕਿਆ ਨਾਮ ਸੀਗਾ, ਚੁਟਕੀਆਂ ਮਾਰ ਕੇ ਕਹਿ ਰਹੀ ਸੀ ਰਾਜਾ ਅਸਤੀਫਾ ਦੇ ਵੀ ਆਪਾਂ MSP ਦੇ ਦੇਂਗੇ 23 ਫਸਲਾਂ ਤੇ। ਆਪਾਂ ਬੀਬੀ ਨੂੰ ਰਿਕੁਐਸਟ ਕਰ ਰਹੇ ਹਾਂ, ਪੰਜਾਬ ਸਰਕਾਰ ਨੂੰ ਰਿਕੁਐਸਟ ਕਰਦੇ ਹਾਂ ਵੀ ਜਿੰਨੇ ਕਿ ਤੁਸੀਂ ਦੇ ਸਕਦੇ ਆ ਉਨੀ ਤਾਂ ਦਿਓ, MSP ਤੁਸੀਂ ਦਿਓ, ਬਾਕੀ ਸੈਂਟਰ ਤੋਂ ਲੈਂਗੇ ਅਸੀਂ। 23 ਫਸਲਾਂ ਦੇ ਸਾਡੀ MSP ਬਣਦੀ ਆ। ਪਿਛਲੇ ਵਾਰੀ ਵੀ ਜਦ ਆਪਾਂ 13 ਮਹੀਨੇ ਦਿੱਲੀ ਇਲੈਕਸ਼ਨ ਲੜੇ ਆ, ਅੰਦੋਲਨ ਚਲਾਇਆ ਆ, ਉਸ ਟਾਈਮ ਵੀ ਉਹਨਾਂ ਨੇ ਕਿਹਾ ਸੀਗਾ ਮੋਦੀ ਸਰਕਾਰ ਨੇ ਜਦ ਕਾਲੇ ਕਾਨੂੰਨ 3 ਰੱਦ ਕਰੇ ਸੀਗੇ ਵੀ ਆਪਾਂ ਤੁਹਾਨੂੰ MSP ਦੇਂਗੇ। ਉਹ ਹੁਣ ਵਾਅਦਾ 2 ਸਾਲ ਦੇਖਦੇ ਰਹੇ ਕਿਸਾਨ ਮੁਕਰ ਗਏ। ਹੁਣ ਜਿਹੜੀ ਜਥੇਬੰਦੀਆਂ, ਹੁਣ ਸਾਡੀ ਦੋ ਉੱਥੇ ਜਥੇਬੰਦੀਆਂ ਬੈਠੀਆਂ, ਨੌਜਵਾਨ ਕਿਸਾਨ ਆ, ਇਹ ਦੇਖੋ ਸਰਕਾਰ ਨੇ ਇਸ ਤਰ੍ਹਾਂ ਦਾ ਲਾ ਦੇ 9 ਤਰੀਕ ਤੇ ਲੇਗਾ 13 ਤਰੀਕ ਤੱਕ ਇਹੋ ਜਿਹੇ ਬਾਰਡਰ ਲਾ ਦੇ ਵੀ ਉਹ ਟੁੱਟ ਨਹੀਂ ਸਕਦੇ। ਜਦ ਤੱਕ ਸਾਰੇ ਕਿਸਾਨ ਆਪਾਂ ਕਰਦੇ ਵੀ ਚਲੋ ਸ਼ਾਂਤਮਈ ਬਾਤ, ਇੱਕ ਪਾਸਾ ਤਾਂ ਸਰਕਾਰ ਬਾਤ ਕਰ ਰਹੀ ਹੈ ਸੈਂਟਰ ਕੀ, ਇੱਕ ਪਾਸਾ ਦੂਸਰੇ ਪਾਸਾ ਕਿਸਾਨਾਂ ਪਰ ਗੋਲੀਆਂ, ਬੰਬ, ਫਾਇਰ ਵੀ ਕਰ ਰਹੀ ਹੈ ਸਿੱਧੇ।
ਹੰਝੂ ਕਹਿ ਰਹੇ ਕੋਲ ਛੋਟੇ ਯਾਰੇ।
ਉਹ ਨੌਜਵਾਨ ਜਦੀ ਸ਼ਹੀਦ ਹੋਇਆ। ਇਸ ਕਰਕੇ ਅੱਜ ਇੱਕ ਦੋ ਨੂੰ ਸ਼ਹੀਦ ਨੂੰ ਸਰਧਾ ਕੇ ਫੁੱਲ ਆਪਣੇ SKM ਵੱਲੋਂ ਭੇਟ ਕਰਦੇ ਹਾਂ। ਬਾਕੀ ਪਰਮਾਤਮਾ ਅੱਗੇ ਅਰਦਾਸ ਕਰਾਂ ਵੀ ਮਹਾਰਾਜ ਉਸਕੀ ਆਤਮਾ ਨੂੰ ਸ਼ਾਂਤੀ ਬਖਸ਼ਾ। ਜਿਹੜੇ ਹੋਰ ਵੀ ਕਿਸਾਨ ਸਾਡੇ ਸ਼ਹੀਦ ਹੋਏ ਆ ਉਹਨਾਂ ਨੂੰ ਵੀ ਪਰਮਾਤਮਾ ਆਪਣੇ ਚਰਨਾਂ 'ਮਾ ਨਿਵਾਸ ਬਖਸ਼ਾ, ਪਿੱਛੇ ਕਿਸਾਨਾਂ ਨੂੰ ਚੜ੍ਹਦੀ ਕਲਾ 'ਮਾ ਰੱਖਾ, ਆਪਾਂ ਇਹੀ ਅਰਦਾਸ ਆ। ਬਾਕੀ ਖਾਸ ਕਰਕੇ ਮੀਡੀਆ, ਜਿਹੜਾ ਆਪਣਾ ਮੀਡੀਆ ਗੋਦੀ ਮੀਡੀਆ ਤੋਂ ਵਿਕਿਆ ਹੋਇਆ, ਜਿਹੜਾ ਆਪਣਾ ਛੋਟਾ ਮੀਡੀਆ ਸਾਡੇ ਨਾਲ ਖੜਿਆ ਕਿਸਾਨਾਂ ਨਾਲ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ ਆਪਾਂ। ਸਾਨੂੰ ਵੀ ਜੀ ਆਇਆਂ ਨੂੰ, ਤੁਸੀਂ ਉਰੇ ਪਹੁੰਚੇ ਸਾਡੀ ਬੈਠ ਕਰਨ ਨੂੰ। ਹਾਲੀ ਹੋਰ ਟਰੈਕਟਰ ਆ ਰਹੇ ਆ, ਘੱਟੋ ਘੱਟ 700-800 ਟਰੈਕਟਰ ਉਰੇ ਕਿਸਾਨਾਂ ਦਾ ਇਕੱਠਾ ਹੋਊਗਾ।
Thank you.
ਅਸੀਂ ਗੱਲ ਕੀਤੀ ਕਿਸਾਨ ਆਗੂਆਂ ਦੇ ਨਾਲ, ਜਿਨ੍ਹਾਂ ਦਾ ਕਹਿਣਾ ਹੈ ਕਿ ਦੇਖੋ, ਸਰਕਾਰ ਨੇ MSP ਦੇਣ ਦਾ ਵਾਅਦਾ ਕੀਤਾ ਸੀ, ਭਾਵੇਂ ਉਹ ਪੰਜਾਬ ਦੀ ਸਰਕਾਰ ਹੋਵੇ। ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀ ਕਿ 22 ਫਸਲਾਂ ਤੇ MSP ਦਿੱਤਾ ਜਾਏਗਾ, ਉਹਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ ਹੋਈ। ਮੂੰਗੀ ਦੀ ਫਸਲ ਵੀ ਲਾਈ ਗਈ, ਲੇਕਿਨ ਮੂੰਗੀ ਦੀ ਫਸਲ ਵੀ ਸਾਰੀ ਚੱਕੀ ਨਹੀਂ ਗਈ। ਸੋਰਸਿਸ ਦੇ ਮੁਤਾਬਿਕ 8% ਸਿਰਫ ਮੂੰਗੀ ਦੀ ਫਸਲ ਨੂੰ MSP ਮਿਲਿਆ, ਬਾਕੀ ਜਿਹੜੀ ਫਸਲ ਹੈ ਉਹ ਕਿਸਾਨ ਵੇਚ ਨਹੀਂ ਸਕੇ। ਤੇ ਹੁਣ ਡਿਮਾਂਡ ਇਹ ਹੈ, ਮੰਗ ਇਹ ਹੈ ਕਿ 23 ਫਸਲਾਂ ਤੇ MSP ਦਿੱਤੀ ਜਾਵੇ, MSP ਤੇ ਕਾਨੂੰਨ ਬਣਾਇਆ ਜਾਏ ਤਾਂ ਕਿ ਕਿਸਾਨਾਂ ਦੀ ਜਿਹੜੀ ਤਕਲੀਫ ਹੈ, ਦੁੱਖ ਦਰਦ ਹੈ, ਉਹ ਘੱਟ ਹੋਵੇ। ਤੇ ਦੂਜੀ ਜਿਹੜੀ ਮੰਗ ਹੈਗੀ ਹੈ, ਉਹ ਹੈਗੀ ਹੈ MSP ਤੇ ਕਾਨੂੰਨ ਬਣਾਓ ਤਾਂ ਕਿ ਐਟਲੀਸਟ MSP ਦੀ ਜਿਹੜੀ ਗਰੰਟੀ ਹੈ ਉਹ ਉਹਨਾਂ ਨੂੰ ਮਿਲੇ, ਉਹਨਾਂ ਦੀਆਂ ਜਿਹੜੀਆਂ ਫਸਲਾਂ ਉਹਨਾਂ ਦਾ ਪੂਰਾ ਮੁੱਲ ਮਿਲੇ।